Thank you. ਇਹ ਮੇਰੇ ਕੋਲ ਆਈ ਸੀ ਬਿੰਦਰ ਪਹਿਲਾ ਇਹ ਅੱਛਾ ਜੀ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਕਾਗਜ਼ ਲੈ ਆਓ ਜੋ ਕੁਛ ਹੈਗਾ ਤੁਹਾਡੇ ਕੋਲ ਹੈ ਨਾ ਦਿਖਾ ਲ ਦਿਓ ਮੈਨੂੰ ਅੱਛਾ ਜੀ ਇਹ ਮੈਨੂੰ ਕਹਿੰਦੀ ਵੀ ਮੇਰੇ ਕੋ ਸਟੇ ਆ ਮੈਂ ਕਿਹਾ ਸਟੇ ਤੇਰਾ ਤੇ ਦੇਖ ਲੈਂਦੇ ਤੂੰ ਆਓ ਮੁੜ ਕੇ ਆਈ ਨਹੀਂ ਤੇ ਦੂਜੀ ਪਾਰਟੀ ਫਿਰ ਕੋ ਆਈ ਹੈ ਹੈ ਨਾ ਅੱਛਾ ਜੀ ਉਹਨੇ ਮੈਨੂੰ ਕਾਗਜ਼ ਪੱਤਰ ਸਾਰੇ ਦਿਖਾ ਦਿੱਤੇ ਆ ਜੀ ਉਹਨਾਂ ਦੇ ਨਾਂ ਜਗਾ ਆ ਉਹ ਨਹੀਂ ਬਗੜਾ ਕੀਤਾ ਹੈ ਹਨਾ ਜੀ ਫਿਰ ਥਾਣੇ ਵੀ ਇਹ ਮੁੜ ਕੇ ਥਾਣੇ ਦਰਖਾਸਤ ਦੇ ਕੇ ਜੀ ਮੁੜ ਕੇ ਥਾਣੇ ਗਏ ਤਾਂ ਉੱਥੇ ਥਾਣੇ ਵੀ ਇਹੀ ਗੱਲਾਂ ਹੋਈਆਂ ਵੀ ਉਹਦੀ ਵੀ ਥਾਣੇ ਆ ਕੇ ਕਿਹਾ ਵੀ ਤੁਸੀਂ ਕਾਗਜ਼ ਪੱਤਰ ਦਿਖਾ ਲਓ ਜੀ ਬਿੰਦਰ ਕੋ ਉਧਰ ਕਾਗਜ਼ ਪੱਤਰ ਕੋਈ ਹੈ ਦੀ ਸਿਗਾ ਹਨਾ ਜੀ ਇੱਥੇ ਇਹੀ ਗੱਲ ਹੋਈ ਹੁਣ ਇਹਨਾਂ ਦਾ ਕਾਗਜ਼ ਆ ਉਹ ਇਹ ਮਹਤਵਾਰਿਆ ਮੇਰੇ ਤੋਂ ਪਹਿਲਾਂ ਕੋਈ ਗੱਲ ਹੋਈ ਹੋਗੀ ਤਾਂ ਪੰਚਾਇਤਾਂ ਚ ਮੈਨੂੰ ਕੋਈ ਪਤਾ ਨਹੀਂ ਇੰਨੀ ਗੱਲ ਹੋਈ ਹੋ ਮਤਲਬ ਤੁਹਾਡੀ ਕਹਿਨ ਦਾ ਮਤਲਬ ਇਹ ਹੈਗਾ ਕਿ ਬਿੰਦਰ ਕੋਲ ਜਿਹੜਾ ਪੁੱਕਾ ਪ੍ਰੂਫ ਨਹੀਂ ਹੈਗੀ ਹਾਂ ਜੀ ਹਾਂ ਤੇ ਇਹ ਜਿਹੜੀ ਜਮੀਨ ਹੈਗੀ ਆ ਇਹ ਬਾਬਾ ਜੀ ਇਹ ਬਾਬਾ ਗੁਰਮੀਤ ਸਿੰਘ ਜੀ ਹਾਂ ਜੀ ਤੇ ਬਾਬਾ ਗੁਰਮੀਤ ਸਿੰਘ ਜੀ ਦੇ ਨਾਂ ਤੇ ਆ ਨਾ ਹਾਂ ਜੀ ਹਾਂ ਜੀ ਇਹਦੀ ਫਾਰਦ ਦਿਖਾ ਲ ਦਿੱਤੀ ਆਪਾਂ ਨੂੰ ਜੀ ਫਾਰਦ ਦੇ ਉੱਤੇ ਇਹਨਾਂ ਦੇ ਨਾਂ ਬੋਲਣ ਲਈਓ ਹੈ ਨਾ ਠੀਕ ਹੈ ਜੀ ਠੀਕ ਹੈ ਜੀ ਆਪਾਂ ਤਾਂ ਕਾਗਜ਼ਾਂ ਦੇ ਜਿਹੜੇ ਕਾਗਜ਼ ਆ ਉਹਨਾਂ ਦੇ ਬੋਲਣਾ ਹੈ ਨਾ ਜੀ ਹਾਂਜੀ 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 ਜੇ ਉਹਦੇ ਕੋਈ ਕਾਗਜ਼ੀ ਹੈ ਨਹੀਂ ਤਾਂ ਕੀ ਕਰਤਾ ਤੇ ਹਨਾ ਕੋਲਿਆਂ ਵਾਲੀ ਨੇ ਭਾਈ ਉਹਦਾ ਹਾਂਜੀ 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 ਹਾਂ ਇਹ ਗੱਲ ਸਚਾਈ ਜਿਹੜੀ ਇਹ ਆਏ ਠੀਕ ਹੈ ਜੀ ਠੀਕ ਹੈ ਬਸ ਇਹੀ ਸੀਗਾ ਆਪਣਾ ਤੇ ਅਸੀਂ ਤੇ ਇਹਨਾਂ ਨੂੰ ਪਹੁੰਚਾ ਕੇ ਵੀ ਬਸ ਸਪੈਸ਼ਲ ਤੌਰ ਤੇ ਉਦਣ ਵੀ ਉਥੇ ਥਾਣੇ ਵੀ ਜਿੱਦੇ ਗੱਲ ਹੋਈ ਮੈਂ ਇਹਨੂੰ ਕਿਹਾ ਮੇਰੀ ਭੈਣ ਮੇਰੀ ਹੈ ਤੂੰ ਦੱਸ ਦੇ ਕੀ ਆ ਹਨਾ ਹਾਂਜੀ ਹਾਂਜੀ ਫੇ ਤੂੰ ਕਾਗਜ਼ ਪੱਤਰ ਦਿਖਾ ਤੇ ਤੇ ਉਦਾਂ ਵੀ ਮੈਂ ਵੀ ਆਪਣੇ ਤੌਰ ਤੇ ਕਹਿੰਦਾ ਮੈਂ ਕਿ ਯਾਰ ਤੈਨੂੰ ਦੋ ਮਾਲ ਦੇ ਸਾਹ ਵਿੱਚ ਨੰਬਰ ਦਵਾ ਦਿੰਦੇ ਹਾਂ ਹਾਂ ਓਏ ਆਲੀ ਨੂੰ ਦੱਸੋ ਕਿ ਅੱਜੋ ਲੈ ਕੋਲ ਆਣੇ ਸੱਚੀ ਤੇ ਉਹ ਬੰਦੇ ਹੀ ਨਹੀਂ ਕਹਿੰਦਾ ਫੇ ਕੀ ਕਰ ਸਕਦੇ ਹਣਾ ਆਪਾਂ ਠੀਕ ਹੈ ਠੀਕ ਹੈ ਜੀ ਹਾਂ ਜੀ ਉਹ ਹੁਣ ਜਦੋਂ ਪਲਾਂਟ ਤੇ ਉਹ ਬਗਲਾ ਕੀਤਾ ਇਹ ਇਹਦਾ ਤਾਂ ਮਤਲਬ ਨਹੀਂ ਇੱਥੇ ਜਾਣਾ ਨਾ ਜੀ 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 ਹਾਂ ਜਾ ਤਾਂ ਤਾਂ ਕੋਈ ਬਣਿਆ ਹੋ ਉੱਥੇ ਜਗਾ ਜਗਾ ਬੜੀਆਂ ਹੋਵੇ ਫੇ ਚੱਲਣ ਨੂੰ ਅੱਛਾ ਇਹਦੀ ਜਗਾ ਵੀ ਨਹੀਂ ਬਣੀ ਨਾ ਉਧਰ ਉੱਥੇ ਕੋਈ ਮੈਨੂੰ ਤਾਂ ਦਿਸੀ ਆ ਨਹੀਂ ਕੁਝ ਵੀ ਕਿ ਕੋਈ ਵੀ ਇਹ ਕਹਿੰਦੀ ਸੀ ਪਹਿਲਾਂ ਪਸੂ ਪੂਸੂ ਉੱਥੇ ਰੱਖਿਆ ਮੈਂ ਦੇਖਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਵਾਹਿਗੁਰੂ ਬੇਨਤੀ ਆ ਕਿ ਪਿੰਡ ਬਰਾਮ ਖਾਣਾਪੋਗਪੁਰ ਬਰਾਮ ਸਹੇਤੇ ਦੇ ਵਿੱਚ ਕੋਈ 45 ਮਰਲੇ ਜਗਾ ਆ ਬਾਕਰਬੋਰਡ ਦੀ ਉਹ ਦਾਸ ਵੱਲੋਂ 1 4 21 ਦੇ ਵਿੱਚ ਲੋਟ ਕਰਾਈ ਆ ਪੈਸੇ ਦੇ ਕੇ ਉਸ ਤੋਂ ਪਹਿਲਾਂ ਵੀ ਕੋਈ 20 ਸਾਲਾਂ ਤੋਂ ਸਾਡੇ ਰਿਸ਼ਤੇਦਾਰਾਂ ਦੇ ਨਾਂ ਤੇ ਲੋਟ ਸੀ ਉਹ ਬਾਹਰ ਚਲੇ ਗਿਆ ਕੈਨੇਡਾ ਉਸ ਤੋਂ ਬਾਅਦ ਚ ਉਹਨਾਂ ਤੋਂ ਐਫੀ ਡੈਵਿਡ ਲੈ ਕੇ ਤੇ ਫਿਰ ਸਾਡੇ ਨਾਂ 에 ਚੰਡੀਗੜ੍ਹ ਦਫ਼ਤਰ ਤੋਂ ਹੋਈ ਆ ਉਦੋਂ ਤੋਂ ਲੈ ਕੇ ਸਾਡਾ ਇੱਥੇ ਕਬਜ਼ਾ ਆ ਇੱਕ ਆਪਾ ਉਹ ਪਿੱਛੇ ਕਮਰਾ ਬਣਾਇਆ ਪੰਜ 6 ਖਾਨੇ ਦਾ ਉਦੋਂ ਤੋਂ ਹੀ ਨਿਸ਼ਾਨ ਸਾਹਿਬ ਝੂਲਦੇ ਆ ਸਿੰਘਾਂ ਦੇ ਤਾਂ ਕੋਈ ਸਾਲਕ ਤੋਂ ਨਹੀਂ ਪੱਥਰ ਰੱਖਿਆ ਸੀ ਮਹਾਰਾਜ ਦੇ ਦਰਬਾਰ ਦਾ ਹਾਂਜੀ 3 ਸਾਲ ਪਹਿਲਾਂ ਤੋਂ ਉਹਦੀ ਵੀ ਸੇਵਾ ਚੱਲਦੀ ਆ ਇਹਦੇ ਵਿੱਚ ਆ ਫਰਦਿਆ ਸਾਡੇ ਕੋ ਇਹ ਵੀ ਉਸੇ ਦਿਨ ਤੋਂ ਸਾਡੇ ਨਾਂ ਤੇ ਇੰਤਕਾਲ ਚੜਿਆ ਹੋਇਆ ਇਹ ਜਿਹੜੀ ਇੱਕ ਜਨਾਨੀ ਆ ਇੱਥੇ ਉਹ ਜਬਰੀ ਇਹਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰਦੀ ਆ ਬਿੰਦਰ ਲੇਟ ਚਮਨ ਲਾਲ ਉਹਨਾਂ ਨੇ ਪਹਿਲਾਂ ਵੀ ਸਾਡੇ ਨਾਲ ਝਗੜਾ ਕੀਤਾ ਸੀਗਾ ਅੱਜ ਤੋਂ ਕੋਈ 2 ਸਾਲ ਪਹਿਲਾਂ ਉਦੋਂ ਉਹਨਾਂ ਤੇ ਪਰਚਾ ਵੀ ਦਰਜ ਹੋਇਆ 295 ਦਾ ਉਹਨਾਂ ਨੇ ਸਿੰਘਾ ਦੇ ਇੱਥੇ ਬੇਦਬੀ ਕੀਤੀ ਥਾਂ ਤੇ ਨਿਸ਼ਾਨ ਦੀ ਬੇਦਬੀ ਕੀਤੀ ਪੁਲਿਸ ਦੇ ਨਾਲ ਰਲ ਕੇ ਉਹਨਾਂ ਨੇ ਤੇ ਸਾਡੇ ਤੇ ਵੀ ਪਰਚਾ 436 ਦਾ ਕਰਾਇਆ ਜਿਹੜਾ ਕਿ ਉਹ ਝੂਠਾ ਸਾਬਤ ਹੋਇਆ ਉਹ ਮਾਨਯੋਗ ਹਾਈ ਕੋਰਟ ਨੇ ਚੰਡੀਗੜ੍ਹ ਤੋਂ ਐਸਐਸਜੀਆ ਥਰੂ ਐਸਪੀ ਅਜੇ ਗਾਂਧੀ ਉਹ ਇੱਥੇ ਮੌਕਾ ਦੇਖਣ ਆਏ ਮੌਕੇ ਤੇ ਦੇਖ ਕੇ ਤੇ ਉਹਨਾਂ ਨੇ ਫਿਰ ਸਾਡਾ ਜਿਹੜਾ ਪਰਚਾ ਕੈਨਸਲ ਕੀਤਾ ਦੂਜਾ ਜਿਹੜਾ ਬਿੰਦਰ ਦੇ ਖਿਲਾਫ ਪਰਚਾ ਉਹਦਾ ਚਲਾਨ ਅਦਾਲਤ ਦੇ ਵਿੱਚ ਪੇਸ਼ ਆ ਉਹ ਸਾਨੂੰ ਝੂਠੀਆਂ ਦਰਖਾਸਤਾਂ ਦੇ ਦੇ ਕੇ ਝੂਠੇ ਪਰਚੇ ਕਰਾ ਕਰਾ ਕੇ ਸਰਕਾਰ ਨੂੰ ਔਰ ਮਹਿਕਮੇ ਨੂੰ ਗੁੰਮਰਾਹ ਕਰਦੀ ਆ ਆ ਹੁਣ 5-7 ਦਿਨ ਹੋਏ ਆ ਮੇਰਾ ਖਿਆਲ ਆ ਵਿੱਚ 4-7-25 ਨੂੰ ਇਹ ਥਾਣੇ ਦੇ ਵਿੱਚ ਪੂਰੀ ਪਿੰਡ ਦੀ ਪੰਚਾਇਤ ਦੇ ਸਾਹਮਣੇ ਲਿਖਤ ਹੋਈ ਰਾਜੀਨਾਮਾ ਹੋਇਆ ਵੀ ਜੇ ਉਹ ਜਗ੍ਹਾ ਦੇ ਵਿੱਚ ਜਾਊਗੀ ਤੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਇਹ ਪੁਲਿਸ ਨੇ ਸਾਨੂੰ ਵਿਸ਼ਵਾਸ ਦਿਵਾਇਆ ਉਹਨੇ 4 ਦਿਨ ਹੀ ਨੰਗਣ ਦਿੱਤੇ ਸਾਡੇ ਬੰਦੇ ਇੱਥੇ ਲੇਬਰ ਦੇ ਮੈਂ ਉਹਨਾਂ ਨੂੰ ਰਾਖੀ ਵਾਸਤੇ ਸਲਾਕੇ ਗਿਆ ਉਹਨਾਂ ਨੇ ਰਾਤ ਨੂੰ ਬੰਦੇ ਸਾਦਿਕ ਦੇ ਨਾਲ ਇਹ ਸੱਟਾਂ ਲਵਾਈਆਂ ਤੜਕੇ 5 ਵਜੇ ਉਹਨਾਂ ਨੇ ਨਾਲ ਬਿੰਦਰ ਆਈ ਬਿੰਦਰ ਦਾ ਮੁੰਡਾ ਹੈਗਾ ਗਵਨਦੀਪ ਅਰਫ ਗੱਗੀ ਆ ਬੰਦਾ ਮੇਰਾ ਜਿਹੜਾ ਇੱਥੇ ਮੇਨ ਇਹਦੇ ਕੋ ਚਾਬੀ ਆ ਗੇਟ ਦੀ ਇਹਦੀ ਆ ਲੱਤ ਦੇਖੋ ਇਹਦੀ ਲੱਤ ਦੋ ਦਿਨ ਹਸਪਤਾਲ ਰੱਖਿਆ ਉੱਥੇ ਇਹਦਾ ਇਲਾਜ ਕਰਾ ਕੇ ਤੁਹਾਨੂੰ ਲਿਆਂਦਾ ਇਹਦਾ ਇਲਾਜ ਹੁਣ ਮਹਿੰਗੇ ਪੈਸੇ ਆਣਾ ਹੁਣ ਹਸਪਤਾਲੋਂ ਨਹੀਂ ਹੋਣਾ ਕੇ ਪ੍ਰਾਈਵੇਟ ਹਸਪਤਾਲ ਤੇ ਦਾ ਇਲਾਜ ਕਰਾਵਾਂਗੇ ਤੇ ਉਹ ਇਸੇ ਪਰਚੇ ਤੋਂ ਬਚਣ ਦੀ ਮਾਰੀ ਆਪਣੇ ਕੱਪੜੇ ਆ ਜਿੰਨੀ ਸੰਗਤ ਖੜੀ ਆ ਪਿੱਛੇ ਕੱਲੇ-ਕੱਲੇ ਦਾ ਬਿਆਨ ਲੈ ਲਓ ਉਹ ਗਲੀ ਦੇ ਵਿੱਚ ਜਾ ਕੇ ਉਹਨੇ ਆਪਣੇ ਕੱਪੜੇ ਆ ਪਾੜ ਕੇ ਜਾ ਕੇ ਉੱਥੇ ਕੋਈ 2-3 ਵਜੇ 4 ਵਜੇ ਦਾਖਲ ਹੋਈ ਆ ਤੇ ਕੋਈ ਬਗੈਰ ਮਹਿਕਮੇ ਤੋਂ ਜਿਹੜਾ ਪੱਤਰਕਾਰ ਆ ਜਿਹੜਾ ਕੋਈ ਤਰਿਆ ਫਿਰਦਾ ਉਹ ਫੜ ਕੇ ਉਹਨੇ ਵੀਡੀਓ ਬਣਾ ਕੇ ਦਿਖਾ ਲਵਾਤੀ ਆ ਫੁੱਡਾਂ ਦੇ ਵਿੱਚ ਉਹਦੀ ਵੀ ਪੱਤਰਕਾਰ ਦੀ ਵੀ ਗਲਤੀ ਆ ਉਹਨੂੰ ਪਹਿਲਾਂ ਦੋਨਾਂ ਪਾਰਟੀਆਂ ਤੋਂ ਪ੍ਰੂਫ ਜਾਂ ਕੋਈ ਵਿਆ ਪੁੱਛਣਾ ਚਾਹੀਦਾ ਸੀ ਸਾਡਾ ਕੋਈ ਵੀ ਪ੍ਰੂਫ ਝੂਠਾ ਹੋਵੇ ਜਿੰਨੇ ਤੁਹਾਨੂੰ ਪ੍ਰੂਫ ਦਿੱਤੇ ਆ ਸਾਡੇ ਫੋਨ ਨੰਬਰ ਉੱਤੇ ਲਿਖਿਆ ਸਾਨੂੰ ਪੂਰੀ ਜੇਹਬੰਦੀ ਨੂੰ ਸਾਦਕੇ ਉੱਥੇ ਵੇਲੇ ਸਾਡੇ ਦੇ ਕਾਨੂੰਨੀ ਵਾਰ ਕਾਰਵਾਈ ਕਰਨੀ ਚਾਹੀਦੀ ਹੈ ਚਾਰ ਦਿਨ ਹੋਏ ਆ ਉਦੋਂ ਸਾਨੂੰ ਸੱਤਾਂ ਜਾਣਿਆਂ ਨੂੰ ਸੱਮਣ ਖਿਲਾਹਤੇ ਡੀਐਸਪੀ ਆ ਹਜਾਰੇ ਉਹ ਘੋਠਾਣੀ ਦਾ ਡੀਐਸਪੀ ਹਜਾਰੇ ਦਫਤਰ ਉਹਨਾਂ ਦਾ ਅਸੀਂ ਉੱਥੇ ਗਿਆ ਕਾਗਜ਼ ਕੋਈ ਵੀ ਨਹੀਂ ਉਹਨਾਂ ਕੋ ਸਾਡੀ ਸਾਰੀ ਦਿਹਾੜੀ ਖੱਜਲ ਕਰਕੇ ਤਕਾਲਾ ਨੂੰ ਫੇਰ ਆ ਗਿਆ ਕਹਿੰਦੇ ਜਾਓ ਜੀ ਆਪਣਾ ਕੰਮ ਕਰੋ ਉਹ ਲੇਡੀ ਦੇ ਕੋਲ ਕੁਝ ਨਹੀਂ ਗਾ ਉਹ ਗਮਨਾਹ ਕਰਦੀ ਕੋਰਟ ਨੂੰ ਵੀ ਪੁਲਿਸ ਨੂੰ ਵੀ ਤੇ ਸਾਨੂੰ ਖੱਜਲ ਖਰਾਬ ਕਰਦੀ ਆ ਸਾਡੀ ਤੇ ਇੱਕ ਬੇਨਤੀ ਆ ਪ੍ਰਸ਼ਾਸਨ ਦੇ ਮੂਰੇ ਪ੍ਰਸ਼ਾਸਨ ਦਾ ਕੰਮ ਬਹੁਤ ਢਲਾ ਆ ਜਦੋਂ ਕੋਈ ਕਿਸੇ ਦੀ ਜਗ੍ਹਾ ਦੇ ਵਿੱਚ ਜਾ ਕੇ ਕੋਈ ਹਰਕਤ ਕਰਦਾ ਉੱਤੇ ਕਾਰਵਾਈ ਕਰਨੀ ਬਣਦੀ ਆ ਅੱਜ ਤੋਂ 2 ਮਹੀਨੇ ਪਹਿਲਾਂ ਵੀ ਮੈਂ ਨੰਬਰੀ ਦਰਖਾਸਤ ਦਿੱਤੀ ਆ ਥਾਣੇ ਭੋਗਪੁਰ ਦੇ ਵਿੱਚ ਜਾ ਕੇ ਮੇਰੇ ਕਮਰੇ ਦਾ ਜਿੰਦਾ ਤੋੜ ਕੇ ਦੋ ਗਾਡਰ ਚੱਕ ਕੇ ਲੈ ਗਈ ਉਹ ਤੇ ਅੱਜ ਤਾਈਂ ਉਹਦਾ ਕੁਝ ਨਹੀਂ ਪਤਾ ਤੇ ਆ ਤੀਜਾ ਚੌਥਾ ਹਲਾ ਉਹਨੇ ਫੇਰ ਕਰਤਾ ਉਹ ਨਸ਼ੇ ਦਾ ਕਾਰੋਬਾਰ ਕਰਦੀ ਆ ਉਹਨੇ ਪਹਿਲਾਂ ਆਪਣਾ ਜਿਹੜਾ ਪਹਿਲਾ ਘਰ ਵਾਲਾ ਸੀ ਉਹ ਮਾਰਿਆ ਉਹਦਾ ਵੀ ਪਰਚਾ ਪੋਪੋ ਥਾਣੇ 'ਚ ਦਰਜ ਹੋਇਆ ਤੇ ਕਿਸੇ ਨੇ ਗਵਾਹੀ ਨਹੀਂ ਦਿੱਤੀ ਡਰਦਿਆਂ ਨੇ ਉਹ ਇਹ ਕਰਕੇ ਉਹ ਉਹਦੇ ਨਾਲ ਜਿਹੜੇ ਗੁੰਡਾ ਅੰਸਰ ਆ ਪੁਲਿਸ ਨੂੰ ਇਹ ਕਰਕੇ ਅਸੀਂ ਮਿਹਰਬਾਨੀ ਕਰਕੇ ਬੇਨਤੀ ਕਰਦੇ ਆ ਕਿ ਮੈਨੂੰ ਹੱਥ ਪਾ ਲਓ ਜੇ ਸਾਡਾ ਪੈ ਗਿਆ ਤੇ ਫਿਰ ਤੁਸੀਂ ਕਹਣਾ ਵੀ ਨਿਹੰਗ ਸਿੰਘ ਜਿਹੜਾ ਇਹ ਵਾਅਦਾ ਕਰਦੇ ਆ ਸਾਡੀ ਤੇ ਇਹ ਹੀ ਬੇਨਤੀ ਆ ਵੀ ਸਾਡੇ ਕੋਲੋਂ ਕੁਝ ਨਾ ਕਰਵਾਓ ਜੇ ਅਸੀਂ ਗਲਤ ਆ ਤਾਂ ਸਾਨੂੰ ਕਾਨੂੰਨ ਦੇ ਹਵਾਲੇ ਕਰੋ ਜੇ ਉਹ ਗਲਤ ਆ ਤਾਂ ਉਹਨੂੰ ਕਾਨੂੰਨ ਦੇ ਹਵਾਲੇ ਕਰੋ ਇਹ ਹੀ ਬੇਨਤੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਲਪੰਥ ਮਿਸ਼ਨ ਸਰੋਣੀ ਭਗਤ ਧੰਨਾ ਜੀ ਕਰਨਾਦਾਲ ਦਾਸ ਮੁਖ ਸੇਵਾਦਾਰ ਬਾਬਾ ਗੁਰਦੇਵ ਸਿੰਘ ਜੀ ਦਸੂਆ ਵਾਲੇ ਤੇ ਸਾਡੀ ਸਮੂਚੀ ਇਸ ਨਗਰ ਦੇ ਬਰਾਮ ਰਿਸ਼ਤਾ ਦੇ ਪਤਵੰਤੇ ਸੱਜਣ ਜਿਨ੍ਹਾਂ ਦੀ ਹਾਜ਼ਰੀ ਵਿੱਚ ਦਾਸ ਤਕਰੀਬਨ 3-4 ਸਾਲ ਤੋਂ ਇੱਥੇ ਜਿਹੜੀ ਸੇਵਾ ਸੰਭਾਲੀ ਏ ਗੁਰੂ ਦੇ ਨਿਸ਼ਾਨ ਝੁੱਲ ਰਹੇ ਨੇ ਸੋ ਦਰਬਾਰ ਦੀ ਨੀਂਹ ਪੱਥਰ ਜਿਹੜਾ ਰੱਖਿਆ ਬਾਥਰੂਮ ਦਾ ਇੱਧਰ ਕਾਰੋਬਾਰ ਚੱਲਣ ਡਿਆ ਮੋਟਰ ਚੱਲਣ ਡਈ ਏ ਸੋ ਇਹ ਬੀਬੀ ਜੀ ਨੇ ਦੱਸਿਆ ਸਾਡੇ ਸਿੰਘ ਸਾਹਿਬ ਨੇ ਕਿ ਉਹ ਬਿਲਕੁਲ ਇੱਥੇ ਨਜਾਇਜ਼ ਕਰਦੀ ਏ ਉਹਦਾ ਕੋਈ ਮਤਲਬ ਨਹੀਂ ਜਿਹੜਾ ਵੀ ਇੱਥੇ ਕੋਈ ਸਾਡਾ ਸੇਵਾਦਾਰ ਬੈਠਦਾ ਜਿਹਨੂੰ ਅਸੀਂ ਬਿਠਾਉਂਦੇ ਆ ਉਹਦੇ ਨਾਲ ਧੱਕਾ ਕਰਦੀ ਏ ਉਹਨੂੰ ਨਜਾਇਜ਼ ਸਟਾ ਲਾਉਂਦੀ ਆ ਦੇਖ ਸਕਦੇ ਹੋ ਕਿਵੇਂ ਸਟਾ ਲਾਈਆਂ ਨੇ ਜਿਹੜਾ ਕਿ ਉਹਨੇ ਪਹਿਲੂ ਵੀ ਕਈ ਹਰਕਤਾਂ ਕੀਤੀਆਂ ਨੇ ਸਾਡੀ ਗਾਇ ਹੈਰੀ ਦੇ ਵਿੱਚ ਇੱਥੋਂ ਗਾਡਰ ਚੋਰੀ ਕੀਤੇ ਉਹਦੀ ਵੀ ਦਰਖਾਸਤ ਜਿਹੜੀ ਥਾਣੇ ਵਿੱਚ ਦਿੱਤੀ ਹੈਗੀ ਸੋ ਉਹਦਾ ਤੇ ਇੱਥੇ ਕੋਈ ਮਤਲ ਨਹੀਂ ਕਿਉਂਕਿ ਗੁਰੂ ਸਾਹਿਬ ਦੇ ਨਿਸ਼ਾਨ ਝੁੱਲ ਰਹੇ ਨੇ ਕੋਈ ਉਹਦਾ ਕਿਸੇ ਕੱਲ ਦਾ ਕਬਜ਼ਾ ਨਹੀਂ ਇਹਨਾਂ ਨੇ ਤਕਰੀਬਨ 4 ਸਾਲ ਤੋਂ ਪਹਿਨੂ ਸਾਨੂੰ ਕਬਜ਼ਾ ਦਿੱਤਾ ਹੋਇਆ ਪਹਿਲਾਂ ਵੀ 20-25 ਸਾਲ ਤੋਂ ਇੱਥੋਂ ਤੁਸੀਂ ਪਿੰਡ ਸਾਰੇ ਤੋਂ ਵੈਰੀਫਾਈ ਕਰ ਸਕਦੇ ਹੋ ਕਿ ਇਹਨਾਂ ਦਾ ਹੀ ਕਬਜ਼ਾ ਹੈ ਇਹਨਾਂ ਦੇ ਪਿੱਛੇ ਰਿਸ਼ਤੇਦਾਰਾਂ ਦਾ ਕਬਜ਼ਾ ਹੈ ਇਹਨਾਂ ਦਾ ਹੀ ਇਹਨਾਂ ਨੇ ਕਬਜ਼ੇ ਤੋਂ ਕਬਜ਼ਾ ਕੋ ਗੱਤਨਾਂ ਜੀ ਦਲਪੰਥ ਨੂੰ ਦੇ ਦਿੱਤਾ ਸੋ ਇਹਨਾਂ ਦਾ ਨਿਸ਼ਾਨ ਜਿਹੜਾ ਝੂਲ ਰਿਹਾ ਇੱਥੇ ਜਿਹੜੀ ਸੇਵਾ ਚੱਲ ਰਹੀ ਕਾਰ ਸੇਵਾ ਉਹ ਤੁਸੀਂ ਪਿਛਲੀਆਂ ਵੀਡੀਓ ਵੀ ਕਢਾ ਕੇ ਵੇਖ ਸਕਦੇ ਹੋ ਹਰ ਸਾਲ ਜਿਹੜੀ ਇਹ ਨਿਸ਼ਾਨ ਸਾਹਿਬ ਦੇ ਚੁਲੇ ਬਦਲੀ ਹੁੰਦੇ ਨੇ ਪ੍ਰੋਗਰਾਮ ਹੀ ਹੁੰਦੇ ਨੇ ਸੋ ਇੱਥੇ ਜਿਹੜਾ ਸਾਡਾ ਇਹ ਪਹਿਰੇਦਾਰ ਬੈਠਾ ਸੇਵਾਦਾਰ ਬੈਠਾ ਇਹਦੇ ਨਾਲ ਜੋ ਵਧਿੱਕੀ ਹੋਈ ਏ ਉਹਨੂੰ ਸੱਟਾਂ ਲਾਈਆਂ ਗਈਆਂ ਨੇ ਇੱਥੇ ਚੋਰੀ ਕਰਨ ਲਈ ਇਹ ਨਿਸ਼ਾਨ ਸਾਹਿਬ ਦੀ ਬੇਦਬੀ ਕਰਨ ਵਾਸਤੇ ਜਿਹੜੇ ਇਹਨੇ ਲਿਆਂਦੇ ਨੇ ਅੰਸਰ ਉਹ ਇੱਕ ਬਹੁਤ ਮੰਦਭਾ ਦੀ ਕਟਨਾਇ ਨੇ ਕੀਤੀ ਏ ਤੇ ਜੋ ਇਹਨੇ ਆਪਣੇ ਹਰਕਤ ਕੀਤੀ ਏ ਉਹ ਇਹਨੇ ਆਪ ਨਜਾਇਜ਼ ਕੀਤੀ ਏ ਕੋਈ ਇਸ ਤਰ੍ਹਾਂ ਦੀ ਹਰਕਤ ਨਹੀਂ ਇੱਥੇ ਹੋਈ ਸੋ ਉਹਦਾ ਤੇ ਕੋਈ ਇੱਥੇ ਮਤਲ ਨਹੀਂ ਬਣਦਾ ਪੁਲਿਸ ਪ੍ਰਚਾਰਕ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਸਾਡੀ ਜਿਹੜੀ ਬੰਦੀ ਕਾਰਵਾਈ ਉਹਦੇ ਖਿਲਾਫ ਕੀਤੀ ਜਾਵੇ ਤਾਂ ਕਿ ਸਾਨੂੰ ਜਿਹੜਾ ਅਨਸਾਫ਼ ਮਿਲ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਬੇਨਤੀ ਏ ਕਿ ਬਾਬਾ ਜੀ ਨੇ ਗਰਮੀਰ ਸਿੰਘ ਇਹਨਾਂ ਨੇ ਜਿਹੜੀ ਧਗਾ ਉਹ ਦਲਪੰਥ ਨੂੰ ਦਾਸ ਨੂੰ ਦਿਖਤੀ ਹੋਈ ਏ ਸੋ ਇਹ ਜਗ੍ਹਾ ਜਿਹੜੀ ਏ ਉਹ ਦਲਪੰਥ ਦੀ ਹੈ ਦਲਪੰਥ ਦੀ ਅਤੇ ਜਿਹੜੀ ਕਾਰ ਸੇਵਾ ਚੱਲ ਰਹੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ